ਇੱਕ ਨਵੀਂ ਨੌਕਰੀ ਦੀ ਜਾਣਕਾਰੀ ਲੈ ਕੇ ਆਏ ਹਾਂ, ਜੋ ਕਿ ਪੰਜਾਬ ਦੇ ਵਿੱਚ ਆਈ ਹੈ ਅਤੇ ਪੰਜਾਬ ਦੇ ਮੁੰਡੇ ਕੁੜੀਆਂ ਦੋਵੇਂ ਇਸ ਨੂੰ ਅਪਲਾਈ ਕਰ ਸਕਦੇ ਹਨ। ਤੁਸੀਂ ਸਕਰੀਨ ਤੇ ਦੇਖ ਹੀ ਰਹੇ ਹੋ, ਪਸ਼ੂ ਪਾਲਣ ਵਿਭਾਗ, ਮੱਛੀ ਪਾਲਣ ਵਿਭਾਗ, ਡੇਅਰੀ ਵਿਭਾਗ ਦੇ ਵਿੱਚ ਇਹ ਭਰਤੀ ਆਈ ਹੋਈ ਹੈ। ਇਹ ਜੋ ਭਰਤੀ ਹੈ, ਖੇਤੀਬਾੜੀ ਵਿਕਾਸ ਅਧਿਕਾਰੀ ਗਰੁੱਪ A ਦੀ ਭਰਤੀ ਆਈ ਹੋਈ ਹੈ। ਇਸ ਨੂੰ ਲੜਕੇ ਲੜਕੀਆਂ ਦੋਨੋਂ ਅਪਲਾਈ ਕਰ ਸਕਦੇ ਹਨ ਅਤੇ ਇਸ ਦੀ ਤਨਖਾਹ ਵੀ ਬਹੁਤ ਵਧੀਆ, 44,900 ਰੁਪਏ ਦੀ ਤਨਖਾਹ ਹੋਵੇਗੀ। ਆਓ ਆਪਾਂ ਹੁਣ ਇਸ ਤੋਂ ਬਾਅਦ ਜੋ ਇਸ ਦਾ ਆਫੀਸ਼ੀਅਲ ਨੋਟੀਫਿਕੇਸ਼ਨ ਆਇਆ ਹੈ, PPSC ਵੱਲੋਂ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ, ਉਸ ਤੇ ਤੁਹਾਨੂੰ ਲੈ ਕੇ ਚੱਲਦੇ ਹਾਂ। ਆਓ ਆਪਾਂ ਚੱਲਦੇ ਹਾਂ ਨੋਟੀਫਿਕੇਸ਼ਨ ਆ ਇਸ ਦਾ ਹੈ ਜੋ ਫੁੱਲ ਨੋਟੀਫਿਕੇਸ਼ਨ ਹੈ। ਇਸ ਨੂੰ ਤੁਸੀਂ ਸਾਡੀ ਵੈਬਸਾਈਟ Rozgar News Google ਦੇ ਵਿੱਚ ਭਰਨਾ ਹੈ, ਜਿਸ ਤਰ੍ਹਾਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ, .com ਤੇ ਜਾ ਕੇ ਪੜ੍ਹ ਸਕਦੇ ਹੋ ਅਤੇ PPSC ਦੀ ਆਫੀਸ਼ੀਅਲ ਵੈਬਸਾਈਟ ਤੇ ਵੀ ਪੜ੍ਹ ਸਕਦੇ ਹੋ। ਆਓ ਆਪਾਂ ਨੋਟੀਫਿਕੇਸ਼ਨ ਤੇ ਤੁਹਾਨੂੰ ਬੇਸਿਕ ਬੇਸਿਕ ਜਾਣਕਾਰੀ ਆਪਾਂ ਦੇ ਦਿੰਨੇ ਆ, ਬਾਕੀ ਤੁਸੀਂ ਫਾਰਮ ਭਰਨ ਤੋਂ ਪਹਿਲਾਂ ਇੱਕ ਵਾਰੀ ਨੋਟੀਫਿਕੇਸ਼ਨ ਜ਼ਰੂਰ ਪੜ੍ਹ ਲੈਣਾ। ਆਓ ਆਪਾਂ ਨੋਟੀਫਿਕੇਸ਼ਨ ਤੇ ਚੱਲਦੇ ਹਾਂ। ਜੋ ਕਿ ਇਹ ਜੋ ਪੋਸਟਾਂ ਹਨ, 7 ਪੋਸਟਾਂ ਹਨ, Agriculture Development Officer Group A ਦੀਆਂ ਪੋਸਟਾਂ ਹਨ। ਡਿਪਾਰਟਮੈਂਟ ਤੁਹਾਨੂੰ ਪਹਿਲਾਂ ਦੱਸ ਹੀ ਦਿੱਤਾ, ਐਨੀਮਲ ਅਤੇ ਮੱਛੀ ਪਾਲਣ ਵਿਭਾਗ, ਡੇਅਰੀ ਵਿਭਾਗ ਵਿੱਚ ਇਹ ਪੋਸਟਾਂ ਆਈਆਂ ਨੇ। ਇੰਗਲਿਸ਼ ਦੇ ਵਿੱਚ ਤੁਸੀਂ ਚੰਗੀ ਤਰ੍ਹਾਂ ਪੜ੍ਹ ਲੈਣਾ। ਟੋਟਲ ਪੋਸਟਾਂ ਜੋ ਹਨ 7 ਹਨ ਅਤੇ 3 ਪੋਸਟਾਂ ਰਾਖਵੀਆਂ ਹਨ, ਜੋ ਕਿ ਲੜਕੀਆਂ ਲਈ ਹਨ। ਤੁਸੀਂ ਸਕਰੀਨ ਤੇ ਆਪੇ ਸਾਹਮਣੇ ਦੇਖ ਹੀ ਰਹੇ ਹੋ। ਉਸ ਤੋਂ ਬਾਅਦ ਆਪਾਂ ਅੱਗੇ ਚੱਲਦੇ ਹਾਂ। ਤਨਖਾਹ ਦੀ ਆਪਾਂ ਪਹਿਲਾਂ ਹੀ ਦੱਸ, ਤਨਖਾਹ 44,900 ਰੁਪਏ ਦੀ ਤਨਖਾਹ ਹੋਵੇਗੀ। ਕੁਆਲੀਫਿਕੇਸ਼ਨ ਦੀ ਗੱਲ ਕਰ ਲੈਂਦੇ ਹਾਂ। ਕੁਆਲੀਫਿਕੇਸ਼ਨ BSc agriculture plus 10ਵੀਂ ਦੇ ਵਿੱਚ ਪੰਜਾਬੀ ਪਾਸ ਹੋਣਾ ਲਾਜ਼ਮੀ ਹੈ, ਇਸ ਦੀ ਕੁਆਲੀਫਿਕੇਸ਼ਨ ਹੈ। ਬਾਕੀ ਵੀ ਤੁਸੀਂ ਇਹ ਰੀਡ ਕਰ ਲੈਣਾ, ਠੀਕ ਹੈ ਜੀ। ਆਓ ਅੱਗੇ ਚੱਲਦੇ ਹਾਂ, ਏਜ ਦੀ ਗੱਲ ਕਰ ਲੈਂਦੇ ਹਾਂ। ਏਜ ਇਸ ਦੇ ਵਿੱਚ 18 ਤੋਂ ਲੈ ਕੇ 37 ਸਾਲ ਮੰਗੀ ਗਈ ਹੈ, 1/1/2025 ਤੋਂ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰ ਲੈਂਦੇ ਹਾਂ ਇਸ ਦੇ ਵਿੱਚ ਏਜ ਰਿਲੈਕਸੇਸ਼ਨ 45 ਸਾਲ ਫੋਰ the Punjab government EMPLOYEES ਲਈ ਉਮਰ 45 ਸਾਲ ਹੈ। ਬਾਕੀ ਤੁਸੀਂ ਸਕਰੀਨ ਤੇ ਪੜ੍ਹ ਰਹੇ ਹੋ। ਉਸ ਤੋਂ ਬਾਅਦ ਆਪਾਂ ਗੱਲ ਕਰ ਲੈਂਦੇ ਹਾਂ, ਏਜ ਰਿਲੈਕਸੇਸ਼ਨ 42 ਸਾਲ ਹੈ, SC ਅਤੇ OBC ਵਾਸਤੇ, BC class ਵਾਸਤੇ 42 ਸਾਲ ਉਮਰ ਹੋਵੇਗੀ। ਉਸ ਤੋਂ ਬਾਅਦ ਨੋਟੀਫਿਕੇਸ਼ਨ ਚੰਗੀ ਤਰ੍ਹਾਂ ਤੁਸੀਂ ਪੜ੍ਹ ਲੈਣਾ। ਇਹ ਤੁਹਾਡੇ ਸਾਹਮਣੇ ਜੋ ਪੇਪਰ, ਜੋ ਸਿਲੇਬਸ ਹੈ, ਉਹ ਸਾਰੀ ਜਾਣਕਾਰੀ ਇਸ ਦੇ ਵਿੱਚ ਦਿੱਤੀ ਗਈ ਹੈ। ਉਸ ਤੋਂ ਬਾਅਦ ਆਪਾਂ ਫੀਸ ਤੇ ਚੱਲਦੇ ਹਾਂ, ਜੋ ਮੇਨ ਹੈ ਫੀਸ ਤੇ। ਨੋਟੀਫਿਕੇਸ਼ਨ ਚੰਗੀ ਤਰ੍ਹਾਂ ਮੇਨ ਮੇਨ ਤੁਹਾਨੂੰ ਪੁਆਇੰਟ ਦੱਸ ਰਹੇ ਹਾਂ। ਆਹ ਇਸ ਦੀਆਂ ਡੇਟਸ ਹਨ ਜੋ ਹਨ, 30/9/2025 ਤੱਕ ਇਸ ਦੀ ਆਖਰੀ ਮਿਤੀ ਹੈ ਅਤੇ ਫਾਰਮ ਹਨ ਜੋ 10/9/2025 ਤੋਂ ਸਟਾਰਟ ਹੋ ਚੁੱਕੇ ਹਨ। ਅੱਗੇ ਆਪਾਂ ਉਸ ਤੋਂ ਬਾਅਦ ਗੱਲ ਕਰਦੇ ਹਾਂ ਅੱਗੇ ਫੀਸ ਦੀ। ਫੀਸ ਵਾਲੇ ਕਾਲਮ ਤੇ ਚੱਲਦੇ ਹਾਂ ਡਾਇਰੈਕਟ। ਆ ਗਿਆ ਫੀਸ ਵਾਲਾ ਕਾਲਮ। ਐਕਸ ਸਰਵਿਸਮੈਨ, EWS ਅਤੇ ਪਰਸਨ ਵਿਦ ਡਿਸੇਬਿਲਿਟੀ ਵਾਸਤੇ ਜੋ ਫੀਸ ਹੈ 500 ਰੁਪਇਆ ਰੱਖੀ ਗਈ ਹੈ। 500 ਰੁਪਇਆ ਫੀਸ ਹੋਵੇਗੀ, ਟੋਟਲ 500 ਰੁਪਇਆ ਫੀਸ ਹੋਵੇਗੀ। ਉਸ ਤੋਂ ਬਾਅਦ ਆਪਾਂ ਅੱਗੇ ਗੱਲ ਕਰ ਰਹੇ ਹਾਂ, SC ਵਾਸਤੇ ਅਤੇ BC ਵਾਸਤੇ ਫੀਸ ਹੈ 500 ਫੀਸ ਹੈ, 250 ਰੁਪਇਆ ਇਸ ਦਾ ਜੋ ਹੋਵੇਗਾ ਐਗਜ਼ਾਮੀਨੇਸ਼ਨ ਅਤੇ 750 ਰੁਪਇਆ ਟੋਟਲ ਇਸ ਦੀ ਫੀਸ ਹੋਵੇਗੀ। ਉਸ ਤੋਂ ਬਾਅਦ ਆਲ ਅਦਰ ਕੈਟਾਗਰੀ ਵਾਸਤੇ 1500 ਰੁਪਇਆ ਫੀਸ ਹੋਵੇਗੀ। ਅੱਗੇ ਤੁਸੀਂ ਚੰਗੀ ਤਰ੍ਹਾਂ ਇਸ ਦਾ ਨੋਟੀਫਿਕੇਸ਼ਨ ਪੜ੍ਹ ਲੈਣਾ। ਇਹ ਵਿਧੀ ਹੈ ਜੋ ਅਪਲਾਈ ਕਰਨ ਦੀ ਤੁਹਾਨੂੰ ਦੱਸੀ ਗਈ ਹੈ ਅਤੇ ਹੋਰ ਨਵੀਆਂ ਨੌਕਰੀਆਂ ਦੀ ਜਾਣਕਾਰੀ ਦੇ ਲਈ ਸਾਡਾ ਚੈਨਲ Punjab Job News ਜ਼ਰੂਰ ਫੋਲੋ ਕਰੋ ਜੀ। ਧੰਨਵਾਦ ਜੀ।